ਦਿਲ ਦਹਿਲਾ ਦੇਣ ਵਾਲੀ ਘਟਨਾ, ਆਖਿਰ ਸਰਪੰਚ ਨੇ ਕਿਸਾਨ ਦੀ ਕਿਉਂ ਕੀਤੀ ਕੁੱਟਮਾਰ? ਨਾਭਾ ਦੇ ਪਿੰਡ ਸਾਧੋਹੇੜੀ 'ਚ ਸਾਬਕਾ ਸਰਪੰਚ ਮੋਹਨ ਸਿੰਘ ਦੀ ਗੁੰਡਾਗਰਦੀ ਸਾਹਮਣੇ ਆਈ ਹੈ, ਜਦੋਂ ਇੱਕ ਬਜ਼ੁਰਗ ਕਿਸਾਨ ਦੇਵਦਾਸ ਨੂੰ ਖੇਤ ਵਿੱਚ ਡੰਡਿਆਂ ਨਾਲ ਬੇਰਹਿਮੀ ਨਾਲ ਕੁੱਟਿਆ ਗਿਆ। ਸਾਰੀ ਘਟਨਾ ਵੀਡੀਓ 'ਚ ਕੈਦ ਹੋ ਗਈ ਹੈ, ਜੋ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮਾਮਲਾ ਇੱਕ ਕਿੱਲਾ ਜ਼ਮੀਨ ਦਾ ਦੱਸਿਆ ਜਾ ਰਿਹਾ ਹੈ, ਜੋ ਪਹਿਲਾਂ ਹੀ ਕੋਰਟ 'ਚ ਚੱਲ ਰਿਹਾ ਸੀ। ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਪੁਲਿਸ ਨੇ ਮੋਹਨ ਸਿੰਘ ਅਤੇ ਉਸਦੇ ਪਰਿਵਾਰ ਤੇ ਕੇਸ ਦਰਜ ਕਰ ਲਿਆ ਹੈ। ਕਿਸਾਨ ਯੂਨੀਅਨ ਨੇ ਵੀ ਆਪਣੇ ਮੈਂਬਰ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ ਹੈ।
ਚਾਂਸ ਦਾ ਜੀ ਇਹੀ ਹੈ, ਸਾਡਾ ਕੇਸ ਤਾਂ ਚੱਲ ਰਿਹਾ ਹੈ, ਸਮਝੇ? ਤੇ ਅਸੀਂ ਵੱਢ ਰਹੇ ਤੇ ਕਣਕ ਬੀਜੀ ਹੋਈ ਸੀ ਸਾਡੀ ਤੇ ਮਸ਼ੀਨ ਚੱਲਦੀ ਸੀ। ਆ ਕੇ ਉਹ ਕਹਿਣ ਲੱਗਿਆ, ਕਹਿੰਦਾ ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ, ਮੈਂ ਕਿਹਾ ਭਾਈ ਤੂੰ ਹਰ ਵਾਰੀ ਇਹੀ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫੇਰ ਤੂੰ ਫੇਰ ਛੇ ਮਹੀਨਿਆਂ ਬਾਅਦ ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰਦੇ ਹੋ। ਕਹਿੰਦਾ ਮੈਂ ਤਾਂ ਅੱਗ ਲਾਊਂਗਾ। ਅਸੀਂ ਕਿਹਾ ਤੂੰ ਅੱਗ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਐਂ ਕਰੂੰ। ਮੈਂ ਕਿਹਾ ਵੀ ਇਹ ਹਾਂ ਬਈ ਅੱਗ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱਗ। ਅੱਗ ਲਾਤੀ, ਉਹ ਘੱਟ ਜੀ ਚੜੀ ਜੀ, ਉਹ ਕੁਛ ਨਸ਼ਾ ਸੀ। ਚੱਲ ਹੋ ਗਈ ਇਹਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ ਆ, ਮੇਰੀ ਨੂੰਹ ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਸੱਟਤਾ ਸਾਨੂੰ।
ਪਹਿਲਾਂ ਹੋਰ ਜਥੇਬੰਦੀਆਂ ਵੱਲੋਂ ਵੀ ਫੋਨ ਆਏ ਨੇ ਵੀ ਇਹ ਤੁਹਾਡੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਜਿਹੜੇ ਬਜ਼ੁਰਗ ਦੇ ਡਾਂਗਾਂ ਮਾਰੀਆਂ ਜਾ ਰਹੀਆਂ ਨੇ, ਵੀ ਇਹ ਕਿੱਥੋਂ ਦੀ ਹੈ? ਇਹ ਸਾਧੋਹੇੜੀ ਦਾ ਮਾਮਲਾ ਮਾਮਲਾ ਹੈ ਜੀ, ਰਾ- ਆਪਣਾ ਨਾਭੇ ਦੇ ਇਲਾਕੇ ਦਾ। ਤਾਂ ਉੱਥੇ ਮੈਂ ਜ਼ਿਲ੍ਹੇ ਦਾ ਜਨਰਲ ਸਕੱਤਰ ਹੋਣ ਕਰਕੇ, ਕਿਉਂਕਿ ਸਾਰਿਆਂ ਨੇ ਮੈਨੂੰ ਹੀ ਫੋਨ ਕਰਨੇ ਸੀਗੇ ਸਵੇਰੇ, ਅੱਜ ਸੂਬਾ ਸਕੱਤਰ ਦਾ ਵੀ ਮੈਨੂੰ ਫੋਨ ਆਇਆ ਸੀਗਾ, ਸਾਰਿਆਂ ਨੇ ਇਹੀ ਗੱਲ ਪੁੱਛੀ ਹੈ ਵੀ ਇਹਦਾ ਫਟਾਫਟ ਪਤਾ ਕਰੋ ਵੀ ਕੌਣ ਬੰਦੇ ਨੇ। ਮੈਂ ਅੱਜ ਰਜਿੰਦਰਾ ਹਸਪੀਟਲ ਵੀ ਗਿਆ ਤਾਂ ਉੱਥੋਂ ਉਹ ਧਿਰ ਹੈ ਜਿਹੜੀ ਉੱਥੋਂ ਛੁੱਟੀ ਹੋ ਕੇ ਘਰੇ ਚਲੀ ਗਈ ਸੀਗੀ। ਤਾਂ ਮਤਲਬ ਸਾਡੇ ਵਿੱਚ ਕੁਛ ਜਿਹੜੇ ਸਾਡਾ ਜਿਵੇਂ ਸਾਡਾ ਨਾਂ ਹੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ, ਅਸੀਂ ਇਹਨਾਂ ਲੋਕਾਂ ਵਾਸਤੇ ਜਿਨ੍ਹਾਂ ਵਾਸਤੇ ਕ੍ਰਾਂਤੀਕਾਰੀ ਉਹਨਾਂ ਦੇ ਅਸੀਂ ਡਾਂਗਾਂ ਮਾਰ ਰਹੇ ਹਾਂ, ਅਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਵਾਲ ਖਿੱਚ ਰਹੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਬਾਰੇ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਲਿਖਿਆ ਇਹ ਗੁਰਬਾਣੀ ਦੇ ਵਿੱਚ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਅਸੀਂ ਇਹੋ ਜਿਹੇ ਬੰਦੇ ਜਿਹੜੇ ਸਾਡੇ ਵਿੱਚ ਆਪਣੇ ਨਿੱਜੀ ਹਿੱਤ ਲੈ ਕੇ ਆ ਜਾਂਦੇ ਨੇ, ਸਾਨੂੰ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਤੇ ਜ਼ਿਲ੍ਹੇ ਸੂਬਾ ਆਗੂਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹਨਾਂ ਤੇ ਤੁਰੰਤ ਐਕਸ਼ਨ ਲੈ ਕੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ। ਮੈਂ ਜ਼ਿੰਮੇਵਾਰੀ ਲੈਂਦਾ ਜਨਰਲ ਸਕੱਤਰ ਹੋਣ ਦੇ ਨਾਤੇ ਵੀ ਇਹੋ ਜਿਹੀ ਜਿਹੜੀ ਘਟਨਾ ਹੈ ਉਹਦਾ ਤੁਰੰਤ ਅਸੀਂ ਜਾਇਜ਼ਾ ਲੈ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ, ਉੱਥੇ ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ।
ਔਰ ਅ, ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਅ, ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ, ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਅ, ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਅਮਲ ਚ ਲਿਆ ਰਹੇ।
ਮੋਹਨ ਸਿੰਘ ਦੇ ਵੱਲੋਂ ਕਿਹਾ ਕੁੱਟਮਾਰ ਕੀਤੀ ਗਈ ਵੀ ਕੇਸ ਕੋਰਟ 'ਚ ਚੱਲ ਰਿਹਾ ਸੀ।
ਇਹੀ ਗੱਲ ਹੈ ਕਿ ਇਹਨਾਂ ਦਾ ਕਾਫੀ ਪੁਰਾਣਾ ਜਿਹੜੀ ਹੈਗੀ ਰੰਜਿਸ਼ਬਾਜੀ ਚੱਲ ਰਹੀ ਹੈ ਜ਼ਮੀਨ ਨੂੰ ਲੈ ਕੇ ਔਰ ਕੋਰਟ ਕੇਸ ਵੀ ਚੱਲ ਰਹੇ ਨੇ। ਉਦੋਂ ਇਹਨੇ ਤਹਿਸ ਦੇ ਵਿੱਚ ਆ ਕੇ ਜਿਹੜਾ ਹੈਗਾ ਇਹ ਤਾਂ ਕੁੱਟਮਾਰ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ।
ਕਿਹਦੇ ਕਿਹਨਾਂ ਦੇ ਖਿਲਾਫ
ਜੇ ਅੱਗ ਲੱਗ ਜਾਂਦੀ ਤੇ ਜੇ ਅੱਗ ਲੱਗ ਜਾਂਦੀ ਤਾਂ ਕਾਫੀ ਨੁਕਸਾਨ ਹੁੰਦਾ ਫਿਰ।
ਬਿਲਕੁਲ ਜੀ, ਜੇ ਅੱਗ ਲਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਜੇ ਅੱਗ ਲੱਗ ਜਾਂਦੀ ਤਾਂ ਉੱਥੇ ਫਸਲ ਦਾ ਜਿਹੜਾ ਆਲੇ ਦੁਆਲੇ ਖੇਤਾਂ ਦਾ ਕਾਫੀ ਨੁਕਸਾਨ ਹੋਣਾ ਸੀ, ਉਹ ਚਲੋ ਬਚਾਅ ਹੋ ਗਿਆ।
ਕਿਹਦੇ ਕਿਹਦੇ ਖਿਲਾਫ?
ਇਹਦੇ ਵਿੱਚ ਮੋਹਨ ਸਿੰਘ ਦੇ ਖਿਲਾਫ ਕੀਤਾ ਹੈ ਤੇ ਉਹਦੀ ਵਾਈਫ ਹੈ, ਉਹਦੀ ਭਰਜਾਈ ਹੈ ਤੇ ਇੱਕ ਰਿਸ਼ਤੇਦਾਰ ਹੈ, ਉਹਨਾਂ ਚਾਰ ਬੰਦਿਆਂ ਦੇ ਖਿਲਾਫ ਦਾ ਹੈਗਾ ਮੁਕੱਦਮਾ ਦਰਜ ਕੀਤਾ ਹੈ।
ਵੀਡੀਓ ਵੀ ਇਹਦੀ ਮੁਦਈ ਧਿਰ ਵੱਲੋਂ ਆਈ ਹੈ।
ਵੀਡੀਓ ਵੀ ਜਿਹੜੀ ਹੈਗੀ ਮੁਦਈ ਧਿਰ ਨੇ ਜਿਹੜੀ ਦਿਖਾਈ ਹੈ ਔਰ ਬਿਆਨ ਵੀ ਲਿਖਾਇਆ ਹੈ, ਉਹਦੇ ਅਕੋਰਡਿੰਗ ਹੀ ਅਸੀਂ ਕਾਰਵਾਈ।
ਕਿਹੜੀ ਧਾਰਾ ਦੇ ਤਹਿਤ ਲਾਇਆ?
ਇਹਦੇ ਵਿੱਚ ਅਸੀਂ ਕੁੱਟਮਾਰ ਦੀ ਧਾਰਾ ਲਗਾਈਆਂ ਨੇ ਬੀਐਨਐਸ ਦੇ ਤਹਿਤ ਔਰ ਜਿਹੜੀ ਕਣਕ ਨੂੰ ਜਾਂ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਤਿੰਨ ਸੌ ਛੱਬੀ ਐਫ ਬੀਐਨਐਸ ਧਾਰਾ ਜਿਹੜਾ ਹੈਗੀ ਹੈ ਉਹ ਅਸੀਂ ਲਗਾਈ।